ਮਲੇਰਕੋਟਲੇ ਨਵਾਬ ਦੇ ਚਾਰ ਭਰਾ ਸਨ, ਦੋ ਮਤਰੇਏ ਤੇ ਇੱਕ ਜਿਹੜਾ ਸੀ ਉਹ ਖਵਾਜਾ ਮਰਦੂਦ ਸੀ। ਪਰ ਪਾਤਸ਼ਾਹ ਨੇ ਇਹਨੂੰ ਆਖਿਆ ਸੀ, ਤੂੰ ਕਾਹਦਾ ਮਰਦ ਹੈ ਜਿਹੜਾ ਲਾਸ਼ਾਂ ਦੀ ਢੇਰ ਦੇ ਓਹਲੇ ਲੁਕ ਕੇ ਬਚਿਆ ਸੀ ਚਮਕੌਰ ਦੀ ਗੜ੍ਹੀ ਵਿੱਚੋਂ। ਜਿਸ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਾਹਰ ਖਾਨ ਨੂੰ ਮਾਰਿਆ ਸੀ ਨਾ, ਸ਼ੇਰ ਮੁਹੰਮਦ ਖਾਨ ਦੇ ਭਰਾ ਨੂੰ ਇੱਕ ਤੀਰ ਮਾਰਿਆ ਸੀ, ਉਹ ਪੀਲਾ ਪੈ ਗਿਆ ਸੀ। ਬੜਾ ਵੱਡਾ ਯੋਧਾ ਸੀ ਨਾਹਰ ਖਾਨ। ਤਦੋਂ ਖਵਾਜਾ ਮਰਦੂਦ ਕੰਧ ਦੀ ਮਮਟੀ ਦੇ ਓਹਲੇ ਸਿਰ ਲੁਕਾ ਕੇ, ਲਾਸ਼ਾਂ ਦੇ ਢੇਰ ਓਹਲਿਓਂ ਲੁਕ ਕੇ ਉੱਥੋਂ ਭੱਜ ਨਿਕਲਿਆ ਸੀ ਆਪਣੀ ਜਾਨ ਬਚਾ ਕੇ। ਸਤਿਗੁਰੂ ਕਹਿੰਦੇ ਸੀ, ਮੈਂ ਤੀਰ ਤਾਂ ਤੈਨੂੰ ਵੀ ਇੱਕ ਬਖਸ਼ ਦਿੰਦਾ, ਪਰ ਤੂੰ ਕਾਇਰ ਨੇ ਆਪਣਾ ਸਿਰ ਮਮਟੀ ਓਹਲੇ ਲੁਕਾ ਲਿਆ ਤੇ ਲਾਸ਼ਾਂ ਦੇ ਢੇਰ ਥੱਲੇ ਲੁਕ ਕੇ ਤੂੰ ਬਚਿਆ ਹੈ। ਉਹੋ ਹੀ ਖਵਾਜਾ ਮਰਦੂਦ ਫਿਰ ਜਦੋਂ ਵਜ਼ੀਰ ਖਾਨ ਨੇ Khalsa ਜੀ ਕੀ ਫੌਜਾਂ ਨੂੰ ਭੇਜਿਆ ਹੈ ਰੋਪੜ ਦੇ ਵਿੱਚ ਵੀ ਜਿਹੜੀ ਫੌਜ ਮਾਝੇ ਦੇ ਮਝੈਲਾਂ ਦੀ ਆ ਰਹੀ ਹੈ, ਅਨੰਦਪੁਰ ਰੁਕੀ ਹੈ, ਕੀਰਤਪੁਰ ਰੁਕੀ ਹੈ, ਉਹਨੂੰ ਰੋਪੜ ਹੀ ਡੱਕ ਲਵੋ। ਤਦੋਂ ਉਸ ਫੌਜ ਨੂੰ ਡੱਕਣ ਵਾਸਤੇ ਚਾਰ ਭਰਾ ਆਏ ਸਨ, ਜਿਹਦੇ ਵਿੱਚ ਮਲੇਰਕੋਟਲੀਆ ਨਵਾਬ ਖਵਾਜਾ ਮਰਦੂਦ ਤੇ ਦੋ ਉਹਦੇ ਚਚੇਰੇ ਭਰਾ ਸਨ, ਜਿਹੜੇ ਮਤਰੇਏ ਭਰਾ ਸਨ। ਇਹਨਾਂ ਮਤਰੇਏ ਭਰਾਵਾਂ ਨੇ ਆ ਕੇ ਜਦੋਂ ਆਪਣੀਆਂ ਫੌਜਾਂ ਟਿਕਾਈਆਂ ਨੇ, ਆ ਕੇ ਇਹਨਾਂ ਨੇ ਆਪਣੇ ਮੋਰਚੇ ਲਾਏ ਨੇ, ਤਾਂ ਇਸ ਯੁੱਧ ਦੇ ਅੰਦਰ ਸਿੰਘਾਂ ਬੜੀ ਬਹਾਦਰੀ ਦੇ ਨਾਲ ਤੇਗਾਂ ਵਾਹੀਆਂ ਨੇ ਤੇ ਸਾਹਮਣੇ ਇਹ ਤੋਪਾਂ ਦੇ ਨਾਲ ਹਮਲੇ ਕਰਦੇ ਸਨ, ਰੈਕਲਿਆਂ ਦੇ ਨਾਲ ਹਮਲੇ ਕਰਦੇ ਸਨ, ਪਰ ਸਿੰਘ ਭੱਜੇ ਨਹੀਂ ਆ, ਉਹ ਝੁਕ ਕੇ ਧਰਤੀ ਉੱਤੇ ਲੰਮੇ ਪਏ ਰਹੇ, ਗੋਲੇ ਚੱਲਦੇ ਰਹੇ, ਗੋਲੀਆਂ ਚੱਲਦੀਆਂ ਰਹੀਆਂ। ਅਖੀਰ ਜਦੋਂ ਸ਼ਾਮ ਦਾ ਵਕਤ ਹੋਇਆ ਤੇ ਉਦੋਂ ਇਹਨਾਂ ਚਾਰੇ ਭਰਾਵਾਂ ਨੇ ਇਹ ਵਿਉਂਤ ਕੀਤੀ ਵੀ ਇਹ ਸਿੰਘ ਰਾਤ ਦੇ ਵਕਤ ਜ਼ਿਆਦਾ ਭਿਆਨਕ ਹੋ ਜਾਂਦੇ ਨੇ, ਇਹ ਸ਼ੇਰ ਵਾਂਗੂ ਨੇ, ਰਾਤ ਦੇ ਹਨੇਰੇ ਵਿੱਚ ਇਹ ਸਾਡਾ ਕੱਖ ਵੀ ਨਹੀਂ ਛੱਡਣਗੇ, ਰਾਤ ਹੋਣ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਮਾਰ ਲਵੋ। ਤਦੋਂ ਜਦੋਂ ਖਵਾਜਾ ਮਰਦੂਦ ਅੱਗੇ ਵਧਿਆ ਸੀ, ਗੋਲੀ ਸਿੱਕਾ ਸਿੰਘਾਂ ਕੋਲ ਬੜਾ ਥੋੜ੍ਹਾ ਰਹਿ ਗਿਆ ਸੀ, ਉਹਨਾਂ ਨੇ ਕੁਝ ਕੁਝ ਆਪਣੇ ਪਾਸ ਗੋਲੀਆਂ ਲੁਕੋ ਕੇ ਰੱਖੀਆਂ ਹੋਈਆਂ ਸਨ ਸਾਂਭ ਕੇ। ਜਿਉਂ ਹੀ ਖਵਾਜਾ ਮਰਦੂਦ ਅੱਗੇ ਆਇਆ ਤੇ ਇੱਕ ਗੋਲੀ ਇਹਨਾਂ ਸਿੰਘਾਂ ਨੇ ਮਾਰੀ ਹੈ ਤੇ ਉਹ ਖਵਾਜਾ ਮਰਦੂਦ ਦੇ ਮੱਥੇ ਵਿੱਚ ਲੱਗੀ ਤੇ ਉਹ ਥਾਂ ਤੇ ਹੀ ਮਰ ਗਿਆ। ਇਹਦੇ ਪਿੱਛੋਂ ਇਹਦੇ ਦੋ ਮਤਰੇਏ ਭਰਾ ਜਿਹੜੇ ਉਹ ਵੀ ਆਏ ਨੇ, ਉਹ ਵੀ ਸਿੰਘਾਂ ਨੇ ਗੋਲੀਆਂ ਨਾਲ ਭੁੰਨ ਦਿੱਤੇ ਨੇ। ਆਖਦੇ ਨੇ ਇਉਂ ਤਿੰਨ ਭਰਾ ਸ਼ੇਰ ਮੁਹੰਮਦ ਖਾਂ ਦੇ ਰੋਪੜ ਦੇ ਵਿੱਚ ਮਾਰੇ ਗਏ। ਤਿੰਨਾਂ ਭਰਾਵਾਂ ਦੀ ਮੌਤ ਤੋਂ ਬਾਅਦ ਇਹਨੂੰ ਬੜਾ ਰੋਹ ਚੜ੍ਹਿਆ। ਇਹ ਵੀ ਜਦੋਂ ਅੱਗੇ ਆਇਆ, ਸ਼ਾਮ ਪੈ ਗਈ ਹੈ, ਜੰਗ ਕੋਈ ਠੰਡੀ ਪੈ ਗਈ ਹੈ, ਤਦੋਂ ਸਿੰਘਾਂ ਨੂੰ ਗੁਰੂ ਪਾਤਸ਼ਾਹ ਦਾ ਬਚਨ ਯਾਦ ਆਇਆ ਕਿ ਅਸਾਂ ਮਲੇਰਕੋਟਲੇ ਵਾਲੇ ਨਵਾਬ ਨੂੰ ਨਹੀਂ ਮਾਰਨਾ। ਕਿਉਂਕਿ ਜਦੋਂ ਨੂਰਾ ਮਾਹੀ ਖਬਰ ਲੈ ਕੇ ਆਇਆ ਸੀ ਦੀਨੇ ਕਾਂਗੜ ਦੀ ਧਰਤੀ, ਉਹਨੇ ਦੱਸਿਆ ਸੀ ਕਿ ਮਹਾਰਾਜ, ਸਰਹੰਦ ਦੀ ਧਰਤੀ ਦੇ ਉੱਤੇ ਸ਼ੇਰ ਮੁਹੰਮਦ ਖਾਨ ਨੇ ਹਾ ਦਾ ਨਾਅਰਾ ਮਾਰਿਆ ਸੀ ਕਿ ਮੈਂ ਇਹਨਾਂ ਬੱਚਿਆਂ ਉੱਤੇ ਜ਼ੁਲਮ ਨਹੀਂ ਕਰ ਸਕਦਾ, ਇਸਲਾਮ ਇਜਾਜ਼ਤ ਨਹੀਂ ਦਿੰਦਾ। ਤਦੋਂ ਮਹਾਰਾਜ ਨੇ ਜਦੋਂ ਜ਼ੁਲਮ ਦੀ ਜੜ੍ਹ ਪੁੱਟੀ, ਉਦੋਂ ਆਖਿਆ ਸੀ ਇਹਦੀ ਜੜ੍ਹ ਰਹਿ ਗਈ ਹੈ, ਇਹ ਬਚਨ ਹੋ ਗਏ ਸਨ। ਤਦੋਂ ਸ਼ੇਰ ਮੁਹੰਮਦ ਖਾਨ ਨੂੰ ਕੁਝ ਨਹੀਂ ਆਖਿਆ ਗਿਆ। ਇਹ ਆਪਣੇ ਤਿੰਨੇ ਭਰਾਵਾਂ ਦੀਆਂ ਲਾਸ਼ਾਂ ਲੈ ਕੇ ਮਲੇਰਕੋਟਲੇ ਪਹੁੰਚਦਾ ਹੈ ਤੇ ਉਹਨਾਂ ਨੂੰ ਸਪੁਰਦ ਖਾਕ ਕਰਕੇ, ਤਬੂਤ ਅੰਦਰ ਪਾ ਕੇ, ਆਖਰੀ ਰਸਮਾਂ ਅਦਾ ਕਰਕੇ ਬੜੇ ਭਰੇ ਮਨ ਦੇ ਨਾਲ ਤਿੰਨੇ ਭਰਾਵਾਂ ਦੀਆਂ ਲਾਸ਼ਾਂ ਨੂੰ ਇਹ ਦੱਬਦਾ ਹੈ ਕਬਰ ਦੇ ਅੰਦਰ। ਇਹ ਗੱਲ ਸੁਣ ਕੇ ਵਜ਼ੀਰ ਖਾਨ ਦੀ ਧਾਹ ਨਿਕਲ ਗਈ ਸੀ ਕਿ ਏਡੇ ਵੱਡੇ ਜਰਨੈਲ ਮਾਰੇ ਗਏ ਨੇ, ਮੈਂ ਤਾਂ ਹੈ ਹੀ ਕੁਝ ਨਹੀਂ। ਤਾਕਦੇ ਨੂੰ ਉਹਨਾਂ ਚੋਂ ਇੱਕ ਭਰਾ ਰਹਿ ਗਿਆ ਸੀ ਮਲੇਰਕੋਟਲੇ ਵਾਲਾ ਨਵਾਬ, ਤੇ ਉਸ ਮਲੇਰਕੋਟਲੇ ਨੂੰ ਸੋਧਣ ਵਾਸਤੇ ਸਿੰਘ ਜਿਹੜੇ ਨੇ ਉਹ ਵਿਉਂਤਬੰਦੀ ਘੜਦੇ ਨੇ। ਸੋ ਅਸੀਂ ਕੱਲ੍ਹ ਦੇ ਦੀਵਾਨਾਂ ਵਿੱਚ ਸ਼ਰਵਣ ਕਰਾਂਗੇ ਕਿ ਕਿਵੇਂ ਸਿੰਘਾਂ ਨੇ ਜਾ ਕੇ ਉਸ ਧਰਤੀ ਦੇ ਉੱਤੇ ਹਮਲਾ ਕੀਤਾ ਤੇ ਉਹਨਾਂ ਜ਼ਾਲਮਾਂ ਨੂੰ ਸੋਧਿਆ ਹੈ।